ਜੀ। Sat sri akal ਸਾਰਿਆਂ ਨੂੰ। ਤੇ ਅੱਜ ਵਾਲਾ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਐਂਡ ਦੇ ਵਿੱਚ ਮੈਂ ਵੀਡੀਓ ਦੇ ਵਿੱਚ ਨਾ ਸਾਰੀਆਂ ਭੈਣਾਂ ਬਾਰੇ ਗੱਲ ਕੀਤੀ ਹੈ, ਜਿਹੜੀਆਂ ਭੈਣਾਂ ਦੀ ਰਸੌਲੀ ਹੈ ਬੱਚੇਦਾਨੀ ਦੇ ਵਿੱਚ, ਹੈ ਨਾ, ਉਹਦੇ ਬਾਰੇ ਸਾਰੀ ਗੱਲ ਕੀਤੀ ਹੈ। ਤੇ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਕਮੈਂਟ ਜਿਹੜੇ ਲੇਟ ਆਉਂਦੇ ਨੇ ਫਿਰ ਉਹਨਾਂ ਦੇ ਲੇਟ ਹੀ ਆਨਸਰ ਦਿੱਤੇ ਜਾਂਦੇ ਨੇ। ਤੇ ਕੋਈ ਗੱਲ ਨਹੀਂ ਜੀ, ਆਪਾਂ ਐਂਡ ਦੇ ਵਿੱਚ ਸਾਰੀ ਗੱਲਬਾਤ ਕਰ ਦਿਆਂਗੇ, ਹੈ ਨਾ, ਸਾਰਾ ਆਪਾਂ। ਕੋਈ ਗੱਲ ਨਹੀਂ ਜੀ, ਵਾਹਿਗੁਰੂ ਜੀ ਸਭ ਠੀਕ ਕਰਨਗੇ। ਕਿਉਂਕਿ ਕਮੈਂਟ ਪੜ੍ਹ ਕੇ ਫਿਰ ਮੈਨੂੰ ਵੀ ਬਹੁਤ ਜ਼ਿਆਦਾ ਦੁੱਖ ਹੁੰਦਾ, ਫਿਰ ਮੇਰੇ ਤੋਂ ਰਿਹਾ ਨਹੀਂ ਗਿਆ। ਐਂਡ ਦੇ ਵਿੱਚ ਮੈਂ ਵੀਡੀਓ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹੈਲੋ, sat sri akal ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ Kaler Family Vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ ਜੀ। ਲਓ ਜੀ, ਇੱਥੇ ਟਾਈਮ ਜਿਹੜਾ ਹੈਗਾ ਗਾ ਇੱਕ ਸੁਬਾਹ ਦਾ, ਜਾਣੀ ਕਿ ਨਾਸ਼ਤਾ ਬਣਾ ਰਹੀ ਹਾਂ ਮੈਂ ਇੱਥੇ। ਅੱਜ ਨਾਸ਼ਤੇ ਦੇ ਵਿੱਚ ਬਣਾ ਰਹੀ ਹਾਂ ਮੈਂ ਕਚੋਰੀਆਂ, ਜਿਹੜੀਆਂ ਕਚੋਰੀਆਂ ਹੁੰਦੀਆਂ ਨੇ। ਪਰ ਮੈਂ ਇਹ ਪਹਿਲਾਂ ਤਾਂ ਬਣਾਈਆਂ ਸੀ, ਮਤਲਬ 2-3 ਵਾਰ ਬਣਾਈਆਂ ਹੋਣਗੀਆਂ ਸ਼ਾਇਦ। ਅੱਜ ਮੇਰਾ ਮਨ ਕੀਤਾ, ਮੈਂ ਕਿਹਾ ਚਲੋ ਬਣਾ ਕੇ ਦੇਖ ਦਿਆਂਗੇ ਤੇ ਬੱਚਿਆਂ ਨੂੰ ਬਣਾ ਕੇ ਖਵਾਉਣੇ। ਦਿਨ ਐਤਵਾਰ ਦਾ ਜੀ, ਤਰੀਕ ਹੈਗੀ ਹੈ 1 ਜੂਨ, ਠੀਕ ਹੈ ਜੀ। ਸਵੇਰ ਦਾ ਟਾਈਮ ਆ, ਟਾਈਮ ਮੈਂ ਦੇਖਿਆ ਨਹੀਂ, ਆਹੀ ਕੁਛ ਟਾਈਮ ਹੋਊਗਾ 8 ਕੁ ਦਾ। ਸੰਡੇ ਅੱਜ ਹੈ ਨਾ, ਬੱਚੇ ਘਰੇ ਨੇਗੇ। ਤੇ ਲਓ ਜੀ, ਬਲੌਗ ਨੂੰ ਕਰਦੇ ਆਪਾਂ ਸਟਾਰਟ ਕਚੋਰੀਆਂ ਤੋਂ, ਠੀਕ ਹੈ ਜੀ। ਕਚੋਰੀਆਂ ਬਣਾਉਣ ਲਈ ਸਿੰਪਲ ਜਿਹੜਾ ਮੈਂ ਆਟਾ ਲੈ ਕੇ, ਆਟੇ ਦੇ ਵਿੱਚ ਮੋਇਨ ਜਿਹੜਾ ਹੁੰਦਾ ਉਹ ਪਾਇਆ, ਕਸੂਰੀ ਮੇਥੀ ਪਾ ਲਈ ਸੀਗੀ ਤੇ ਨਮਕ ਪਾਇਆ ਹਲਕਾ ਜਿਹਾ ਤੇ ਬੇਕਿੰਗ ਪਾਊਡਰ ਪਾ ਲਿਆ ਸੀਗਾ। ਤੇ ਉਸ ਤੋਂ ਬਾਅਦ ਆਲੂਆਂ ਦੀ ਸਟਫਿੰਗ ਬਣਾ ਲਈ ਸੀ। ਆਲੂਆਂ ਦੇ ਵਿੱਚ ਥੋੜ੍ਹੇ ਪਿਆਜ਼ ਪਾਏ ਸੀਗੇ ਤੇ ਕਸੂਰੀ ਮੇਥੀ ਪਾ ਲਈ ਸੀਗੀ, ਨਮਕ ਮਿਰਚ, ਬਸ ਉਹੀ, ਹੋਰ ਕੁਛ ਨਹੀਂ ਸੀ ਪਾਇਆ। ਸਿੰਪਲ ਜਿਹਾ ਬਣਾ ਰਹੀ ਸੀ। ਪਰ ਜਿਹੜਾ ਮੈਂ ਆਟਾ ਤਿਆਰ ਕੀਤਾ ਸੀ, ਆਟੇ ਦੇ ਵਿੱਚ ਨਾ ਮੈਂ ਸੂਜੀ ਐਡ ਕਰ ਲਈ ਥੋੜ੍ਹੀ ਜਿਹੀ, ਕਿ ਥੋੜ੍ਹੀਆਂ ਜਿਹੀਆਂ ਕੁਰਕੁਰੀਆਂ ਬਣ, ਪਰ ਕੁਰਕਰੀਆਂ ਬਣਨ ਹੈ ਨਾ, ਪਰ ਜਿਹੜੀ ਸੂਜੀ ਪਾਉਣ ਕਰਕੇ ਇਹ ਜ਼ਿਆਦਾ ਫੁੱਲੀਆਂ ਨਹੀਂ ਹੈਗੀਆਂ। ਫਿਰ ਖਾਣ ਵਿੱਚ ਉੱਦਾਂ ਬਹੁਤ ਟੇਸਟੀ ਬਣੀਆਂ ਸੀ, ਵਧੀਆ ਲੱਗੀਆਂ ਸੀ, ਹੈ ਨਾ। ਦਾਲ ਸੀਗੀ ਮੇਰੇ ਕੋਲ, ਸੋਰੀ, ਸਬਜ਼ੀ ਸੀਗੀ ਚਣਿਆਂ ਦੀ, ਤੇ ਤਾਂ ਕਰਕੇ ਮੈਂ ਬਣਾ ਲਈ। ਮੈਂ ਕਿਹਾ ਚਲੋ ਕੁਛ ਨਵਾਂ ਜਿਹਾ ਬਣਾ ਦਿੰਦੇ ਹਾਂ। ਤੇ ਇੱਥੇ ਪਿੰਦਰ ਆਪਣੇ ਲਈ ਤਿਆਰ ਕਰ ਰਿਹਾ ਸੀ। ਇਹਨੇ ਵਿੱਚ ਥੋੜ੍ਹਾ ਦਹੀਂ ਵੀ ਐਡ ਕਰ ਲਿਆ ਸੀ। ਜਿੱਦਾਂ ਆਪਾਂ ਸਬਜ਼ੀ ਵਾਲਾ ਸਮੋਸਾ ਖਾਂਦੇ ਨਾ, ਉੱਦਾਂ ਹੀ ਖਾਧੀਆਂ ਜਾਂਦੀਆਂ ਨੇ ਇਹ ਜਿਹੜੀਆਂ ਕਚੌਰੀਆਂ ਹੁੰਦੀਆਂ ਨੇ। ਦੇਖੋ, ਇੱਦਾਂ ਇਹਨੇ ਜਿਹੜੀ ਸਬਜ਼ੀ ਸੀ ਚਨਿਆਂ ਦੀ ਉਹ ਪਾ ਲਈ ਤੇ ਉੱਪਰ ਦੀ ਇਹਨੇ ਦਹੀਂ ਸੀ ਜਿਹੜੀ, ਦਹੀਂ ਵੀ ਐਡ ਕਰ ਲਈ ਸੀ। ਦਹੀਂ ਨਾਲ ਇਹਦਾ ਟੇਸਟ ਜਿਹੜਾ ਖੱਟਾ ਮਿੱਠਾ ਜਿਹਾ ਹੋਰ ਵੀ ਵਧੀਆ, ਖੱਟਾ ਮਤਲਬ ਕਰਾਰਾ ਖੱਟਾ ਜਿਹਾ ਟੇਸਟ ਹੋ ਗਿਆ ਸੀ ਨਾ, ਤੇ ਖਾਣ ਦੇ ਵਿੱਚ ਬਹੁਤ ਟੇਸਟੀ ਸੀ। ਆ ਦੇਖੋ, ਇਹਨੇ ਥੋੜ੍ਹੀ ਦਹੀਂ ਪਾ ਲਈ ਸੀਗੀ। ਤੇ ਲਓ ਜੀ।
ਲਓ ਜੀ, ਕਚੋਰੀਆਂ ਬਣਾ ਕੇ ਫਿਰ ਮੋਟੇ-ਮੋਟੇ ਜਿਹੇ ਘਰ ਦੇ ਕੰਮ ਸੀਗੇ ਜਿਹੜੇ ਉਹ ਕੀਤੇ, ਮਤਲਬ ਹਲਕਾ ਫੁਲਕਾ ਝਾੜੂ ਕੱਢਤਾ, ਜਿਵੇਂ ਖਾਣੇ ਵਾਲੇ ਜਿਹੜੇ ਬਰਤਨ ਸੀ ਨਾਸ਼ਤੇ ਵਾਲੇ ਉਹ ਸਾਫ਼ ਕਰਤੇ ਸੀਗੇ। ਉਸ ਤੋਂ ਬਾਅਦ ਇੱਕ ਰਾਊਂਡ ਮੈਂ ਕੱਪੜਿਆਂ ਦਾ ਸੀ ਜਿਹੜਾ ਉਹ ਵੀ ਵਾਸ਼ ਕਰਤਾ ਸੀਗਾ। ਵਾਸ਼ ਕਰਨ ਤੋਂ ਬਾਅਦ ਬਾਕੀ ਕੁਝ ਕੱਪੜੇ ਰਹਿ ਗਏ ਸੀ, ਮੈਂ ਕਿਹਾ ਆ ਕੇ ਦੇਖੂੰ, ਕਿਉਂਕਿ ਮੈਂ ਚਲੀ ਗਈ ਸੀ ਲਹਿਰੇ ਅਤੇ ਲਹਿਰੇ ਇੱਕ ਹੋਰ ਸਰਪ੍ਰਾਈਜ਼ ਆ ਜੀ। ਅਤੇ ਅੱਜ ਆਪਾਂ ਕੁਛ ਹੋਰ ਖਰੀਦ ਕੇ ਲੈ ਕੇ ਆਵਾਂਗੇ ਨਵਾਂ, ਹੈ ਨਾ, ਅਤੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਪਹਿਲਾਂ ਆਪਾਂ ਘਰ ਦੇ ਜਿਹੜੇ ਕੰਮ ਕਾਰ ਖਤਮ ਕਰਕੇ ਫਿਰ ਚੱਲਦੇ ਹਾਂ। ਅਤੇ ਲਓ ਜੀ, ਇੱਥੇ ਘਰ ਦੇ ਕੰਮ ਕਾਰ ਖਤਮ ਕਰਕੇ ਅਸੀਂ ਚੱਲ ਪਏ ਸੀ ਲਹਿਰੇ। ਮੈਂ ਅਤੇ ਸਨੀ ਦੋਨੋਂ ਜਾ ਰਹੇ ਸੀ, ਕਲੇਰ ਸਾਹਿਬ ਘਰ ਸੀਗੇ ਅਤੇ ਲਹਿਰੇ ਨੂੰ ਚੱਲ ਪਿਆ। ਹੁਣ ਉੱਥੇ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਵੀ ਆਪਾਂ ਅੱਜ ਕੀ ਲੈਣ ਚੱਲੇ ਆਂਗੇ, ਠੀਕ ਆ ਜੀ। ਲਓ ਜੀ, ਇੱਥੇ ਆਪਾਂ ਪਹੁੰਚ ਗਏ ਸੀ ਲਹਿਰੇ ਤੇ ਫਾਈਨਲੀ ਪਹੁੰਚ ਗਏ ਹਾਂ ਕੂਲਰ ਵਾਲੀ ਸ਼ੋਪ 'ਤੇ। ਅਤੇ ਆਪਾਂ ਇਹਨਾਂ ਵਿੱਚੋਂ ਇੱਕ ਜਿਹੜਾ ਕੂਲਰ ਆ ਉਹ ਲੈ ਲਿਆ ਅਤੇ ਕਿਹੜਾ ਕੂਲਰ ਆ ਉਹ ਤੁਹਾਨੂੰ ਆਪਾਂ ਘਰ ਜਾ ਕੇ ਦਿਖਾਵਾਂਗੇ। ਇੱਕ ਛੋਟਾ ਜਿਹਾ ਕਲਿੱਪ ਮੈਂ ਬਣਾ ਲਿਆ ਸੀਗਾ, ਮੈਂ ਕਿਹਾ ਚਲੋ ਇੱਕ ਛੋਟਾ ਜਿਹਾ ਕਲਿੱਪ ਲੈ ਲੈਂਦੇ ਹਾਂ। ਅਤੇ ਬਾਕੀ ਇੱਥੇ ਸਨੀ ਪੇਮੈਂਟ ਕਰਦਾ ਸੀ, ਆਪਾਂ ਘਰ ਜਾ ਕੇ ਦਿਖਾਉਣੇ ਤੁਹਾਨੂੰ ਵੀ ਕਿਹੜਾ ਆਪਾਂ ਕੂਲਰ ਖਰੀਦਿਆ।
ਲਓ ਜੀ, ਲਹਿਰੇ ਜਾ ਕੇ ਆ ਗਏ, ਮੈਂ ਤੇ ਸਨੀ ਗਏ ਸੀਗੇ ਤੇ ਇੱਕ ਤਾਂ ਕੂਲਰ ਸੈੱਟ ਕਰ ਮਤਲਬ ਸਿਲੈਕਟ ਕਰਕੇ ਬਸ ਆ ਜੂਗਾ ਥੋੜ੍ਹੇ ਟਾਈਮ ਤੱਕ। ਅਤੇ ਦੂਸਰਾ ਉਹ ਕਰਕੇ ਆਈ ਹਾਂ, ਮੈਂ ਆਪਣੇ ਅੱਖਾਂ ਟੈਸਟ ਕਰਵਾ ਕੇ ਆਈ ਹਾਂ। ਮੇਰੀ ਨੇੜੇ ਦੀ ਨਾ ਨਿਗਾਹ ਸੀ ਜਿਹੜੀ ਉਹ ਘੱਟ ਗਈ, ਅਤੇ ਬਾਕੀ ਟੈਸਟ ਕਰਵਾ ਕੇ ਐਨਕ ਵਗੈਰਾ ਫਰੇਮ ਵਗੈਰਾ ਸਿਲੈਕਟ ਕਰਕੇ ਹੈ ਨਾ ਉਹ ਬਣਨੀ ਦੇਤੀ ਆਪਾਂ ਨੇ, ਹੈ ਨਾ। ਅਤੇ ਕੱਲ੍ਹ ਤੱਕ ਮਿਲ ਜੂਗੀ, ਸ਼ਾਮ ਨੂੰ ਮਿਲ ਜੂ ਜਾਂ ਫਿਰ ਸੁਬਾਹ, ਉਹ ਕਹਿੰਦੇ ਕਦੋਂ ਵੀ 10 ਵਜੇ ਤੋਂ ਬਾਅਦ ਕਦੋਂ ਵੀ ਫੜ ਕੇ ਲੈ ਜਿਓ। ਅਤੇ ਮੈਨੂੰ ਫੋਨ ਆ ਰਿਹਾ ਜੀ, ਇੱਕ ਮਿੰਟ।
ਲਓ ਜੀ, ਮੈਨੂੰ ਫੋਨ ਆ ਗਿਆ ਸੀ, ਸਨੀ ਦਾ ਫੋਨ ਆ ਗਿਆ ਸੀ, ਕਹਿੰਦਾ ਵੀ ਕੂਲਰ ਵਾਲਾ ਭਾਈ ਰੇਹੜੀ ਵਾਲਾ ਰੋਡ 'ਤੇ ਖੜ੍ਹਾ, ਵੀ ਨਾਲ ਜਾ ਕੇ ਡੈਡੀ ਲੈ ਆਉਣ, ਹੈ ਨਾ। ਅਤੇ ਕਲੇਰ ਸਾਹਿਬ ਉਹਨੂੰ ਲੈਣ ਜਾਂਦੇ ਸੀਗੇ ਭਾਈ ਨੂੰ। ਅਤੇ ਲਓ ਜੀ, ਆਪਣਾ ਕੂਲਰ ਜਿਹੜਾ ਆ ਗਿਆ।
ਹੁਣ ਤਾਂ ਰੁੜ ਜੂਗਾ, ਚਾਹੇ ਰੋੜ ਲਓ, ਨੀਵਾਂ ਰੱਖ ਲਓ, ਨੀਵਾਂ।
ਲਓ ਜੀ, ਆਪਾਂ ਇਹ ਵਾਲਾ ਜਿਹੜਾ ਕੂਲਰ ਲਿਆ, ਪਲਾਸਟਿਕ ਦਾ ਕੂਲਰ ਆ, ਕਾਫੀ ਸਾਈਜ਼ ਵੱਡਾ ਅਤੇ ਹਵਾ ਵੀ ਬਹੁਤ ਵਧੀਆ ਹੈਗੀ। ਅਤੇ ਬਾਕੀ ਕਿਉਂਕਿ ਆਪਣਾ ਪਹਿਲਾਂ ਵਾਲਾ ਕੂਲਰ ਸੀ ਉਹ ਨਾ ਥੋੜ੍ਹਾ ਖਰਾਬ ਜਿਹਾ ਹੋਇਆ ਪਿਆ ਸੀ। ਚੱਲਦਾ ਵਧੀਆ ਉੱਦਾਂ, ਬਸ ਥੋੜ੍ਹਾ ਜਿਹਾ ਹੋ ਗਿਆ ਸੀਗਾ, ਕਿਉਂਕਿ ਸਰਦਾ ਨਹੀਂ ਜੀ ਸਾਰਾ ਦਿਨ ਆਪਾਂ ਏਸੀ 'ਚ ਵੀ ਨਹੀਂ ਬੈਠ ਸਕਦੇ। ਥੋੜ੍ਹਾ ਟਾਈਮ ਇਹ ਆ ਵੀ ਆਪਾਂ ਬਾਹਰ ਬੈਠ ਜਿਆ ਕਰਾਂਗੇ। ਉਸ ਤੋਂ ਬਾਅਦ ਇਹ ਸ਼ਾਮ ਦਾ ਟਾਈਮ ਆ ਫਿਰ, ਕਿਉਂਕਿ ਸੁਬਾਹ ਮੈਂ ਕੋਈ ਵੀ ਕੰਮ ਕਰਕੇ ਨਹੀਂ ਗਈ ਸੀ, ਇੰਨਾ ਮੋਟਾ ਮੋਟਾ ਜਿਹਾ ਹੀ ਕਰਕੇ ਗਈ ਸੀ। ਤਿੰਨੋਂ ਬੈੱਡਾਂ ਦੀਆਂ ਜਿਹੜੀ ਅੱਜ ਬੈੱਡ ਸ਼ੀਟਾਂ ਨੇ ਜਿਹੜੀਆਂ ਉਹ ਚੇਂਜ ਹੋਈਆਂ ਨੇ। ਚੇਂਜ ਕਰਕੇ ਹਜੇ ਮੈਂ ਇੱਥੇ ਰੱਖਤੀਆਂ ਸੀ। ਮੈਂ ਕਿਹਾ ਵੀ ਜਦੋਂ ਵਾਸ਼ ਕਰੂੰਗੀ, ਸ਼ਾਮ ਨੂੰ ਕਰਨੀਆਂ ਸੀ ਵਾਸ਼, ਪਰ ਟਾਈਮ ਨਹੀਂ ਸੀ ਇੰਨਾ, ਹੈ ਨਾ। ਉਸ ਤੋਂ ਬਾਅਦ ਫਿਰ ਸਾਰੀ ਸਫਾਈ ਵੀ ਕੀਤੀ, ਵਿਹੜਾ ਵੀ ਧੋਤਾ ਗਾ। ਦੇਖੋ ਬਹੁਤ ਜ਼ਿਆਦਾ ਮਤਲਬ ਕਿ ਮੀਂਹ ਨਾਲ ਗਾਰਾ ਹੀ ਗਾਰਾ ਹੋਇਆ ਪਿਆ ਸੀ, ਜਿਹੜਾ ਕੱਲ੍ਹ ਸ਼ਾਮ ਨੂੰ ਮੀਂਹ ਆਇਆ, ਹੈ ਨਾ। ਤੇ ਲਓ ਜੀ, ਕੂਲਰ ਆਪਾਂ ਪਾਣੀ ਪਾ ਕੇ ਇਹਦੇ ਵਿੱਚ ਬਾਹਰ ਲਾ ਲਿਆ ਸੀ ਵੀ ਹੁਣ ਚਲੋ ਆਪਾਂ ਸ਼ਾਮ ਦੇ ਟਾਈਮ ਬਾਹਰ ਬੈਠਿਆ ਕਰਾਂਗੇ 2 ਘੰਟੇ ਜਾਂ 3 ਘੰਟੇ, ਘੰਟਾ, ਹੈ ਨਾ, ਜੋ ਵੀ ਟਾਈਮ ਮਿਲੂਗਾ। ਉਸ ਤੋਂ ਬਾਅਦ ਇਹ ਨੈਕਸਟ ਡੇ ਹੋ ਗਿਆ ਇੱਥੇ, ਹੈ ਨਾ। ਤੇ ਮੈਂ ਸ਼ੁਰੂ ਕੀਤਾ ਪੋਚਾ ਲਾਉਣਾ ਤੇ ਪੋਚਾ ਲਾ ਰਹੀ ਹਾਂ। ਬਾਕੀ ਖਾਣਾ ਪੀਣਾ ਸਾਰਾ ਹੋ ਗਿਆ, ਕੱਪੜੇ ਮਸ਼ੀਨ ਦੇ ਵਿੱਚ ਪਾਏ ਹੋਏ ਨੇਗੇ। ਤੇ ਕੱਲ੍ਹ ਪੋਚੇ ਫਿਰ ਅੰਦਰ ਦਾ ਨਹੀਂ ਲੱਗੇ ਸੀ, ਬਾਹਰ ਦਾ ਮੈਂ ਸ਼ਾਮ ਨੂੰ ਧੋਤਾ ਸੀਗਾ ਵਿਹੜਾ। ਤੇ ਬਾਕੀ ਪੋਚਾ ਲਾ ਕੇ ਉਸ ਤੋਂ ਬਾਅਦ ਕੱਪੜੇ ਧੋਣੇ, ਕਾਫੀ ਕੰਮ ਨੇ। ਅੱਜ ਮੈਂ ਬਾਹਰ ਦੀ ਸਫਾਈ ਵੀ ਕਰਨੀ ਹੈ, ਜਿਵੇਂ ਉੱਧਰ ਜਿੱਧਰ ਸਾਈਡ ਦੇ ਨੀਚੇ ਗੱਡੀਆਂ ਖੜ੍ਹਦੀਆਂ ਨੇ ਨਾ, ਉੱਧਰ ਥੋੜ੍ਹੇ ਟਾਈਮ ਬਾਅਦ ਕਬਾੜਾ ਜਿਹਾ ਇਕੱਠਾ ਹੋ ਜਾਂਦਾ, ਉਹ ਸਾਫ਼ ਕਰੂੰਗੀ ਅੱਜ। ਤੇ ਪੋਚੇ ਲਾ ਕੇ ਫਿਰ ਕਦਾ ਕਦਾ ਆਪਣੇ ਮੈਨੂੰ ਇਹ ਸੀ ਵੀ ਕੰਮ ਖਤਮ ਕਰ ਲਵਾਂ ਮੈਂ ਪਹਿਲਾਂ, ਵੀ ਫਿਰ ਉੱਧਰ ਫਰੀ ਹੋ ਕੇ ਅੱਜ ਮੈਂ ਇਹ ਕੰਮ ਕਰਨੇ। ਇੱਕ ਉਪਰਾਲਾ ਜਿਹਾ ਹੁੰਦਾ ਹੀ ਆ ਜਾਂ ਨਾ ਵੀ ਇੱਕ ਹੁੰਦਾ ਹੀ ਆ ਵੀ ਜਦੋਂ ਹਿੰਮਤ ਜਿਹੀ ਹੋਈ ਹੁੰਦੀ ਆ ਵੀ ਆਹ ਕੰਮ ਵੀ ਕਰ ਹੀ ਲਈਏ ਤਾਂ ਕਰ ਦਿੰਦੇ ਹਾਂ, ਨਹੀਂ ਤਾਂ ਫਿਰ ਜੇ ਘੋਲ ਹੋ ਜੇ ਫਿਰ ਉੱਥੇ ਦਾ ਉੱਥੇ ਹੀ ਰਹਿ ਜਾਂਦਾ ਸਾਰਾ ਕੰਮ, ਹੈ ਨਾ। ਬਸ ਅੱਜ ਹੌਸਲਾ ਜਿਹਾ ਮਿਲਿਆ ਹੋਇਆ ਸੀ, ਪਰ ਜਦੋਂ ਕੋਈ ਵੀ ਚੀਜ਼ ਘਰ ਆਉਂਦੀ ਆ, ਹੈ ਨਾ, ਉਦੋਂ ਹੁੰਦਾ ਹੀ ਆ ਵੀ ਆਪਾਂ ਸਫਾਈ ਕਰੀਏ, ਚਾਹੇ ਕੋਈ ਛੋਟੀ ਮੋਟੀ ਚੀਜ਼ ਹੀ ਆਵੇ, ਪਰ ਕੂਲਰ ਬਿਨਾਂ ਨਹੀਂ ਸੀ ਸਰਦਾ, ਹੈ ਨਾ। ਤੇ ਉਹਦੀਆਂ ਨਾ ਜਿਹੜਾ ਪਹਿਲਾਂ ਵਾਲਾ ਕੂਲਰ ਸੀ, ਪਾਣੀ ਵਾਲੀਆਂ ਸੀ ਜਿਹੜੀਆਂ ਪੱਤੀਆਂ, ਉਹ ਫਿਰ ਨਹੀਂ ਸੀ ਚੱਲਦੀਆਂ, ਹੈ ਨਾ, ਟੁੱਟ ਗਈਆਂ ਸੀਗੀਆਂ। ਤਾਂ ਕਰਕੇ ਥੋੜ੍ਹਾ ਜਿਹਾ ਉਹਦੀ ਦਿੱਕਤ ਸੀ ਪੀੜ੍ਹੀ ਕਰਕੇ ਵੀ ਚਲੋ ਇੰਨੇ ਪੈਸੇ ਲਾਵਾਂਗੇ, ਕਾਫੀ ਚੀਜ਼ਾਂ ਪੈਂਦੀਆਂ ਸੀ ਉਹਦੇ, ਵੀ ਚਲੋ ਆਪਾਂ ਨਵਾਂ ਲੈ ਲੈਂਦੇ ਹਾਂ, ਤਾਂ ਕਰਕੇ ਆਪਾਂ ਨਵਾਂ ਲੈ ਲਿਆ ਜੀ, ਹੈ ਨਾ। ਤੇ ਲਓ ਜੀ, ਇੱਥੇ ਪੋਚਾ ਲਾ ਕੇ ਉਸ ਤੋਂ ਬਾਅਦ ਫਿਰ ਬਾਹਰ ਚੱਲਦੇ ਹਾਂ, ਕੂਲਰ ਵੀ ਅੰਦਰ ਕਰਾਂਗੇ, ਦਿਨ ਦੇ ਵਿੱਚ ਮੈਂ ਇਹਨੂੰ ਅੰਦਰ ਕਰ ਦਿਆ ਕਰੂੰਗੀ, ਹੈ ਨਾ। ਲਓ ਜੀ, ਅੰਦਰਲੇ ਕੰਮ ਕਾਰ ਸੀਗੇ ਜਿਹੜੇ ਸਾਰੇ ਕਰ ਲਏ ਖਤਮ। ਤੇ ਇੱਥੇ ਟਾਵਲ ਤੁਸੀਂ ਬਾਹਰ ਦੇਖ ਰਹੇ ਹੋ, ਇਹ ਮੈਂ ਧੋਣੇ ਨੇ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀਗੀ ਇੱਥੇ ਕੂਲਰ ਨੂੰ ਅੰਦਰ ਕਰਨ, ਕਿਉਂਕਿ ਸਾਡੇ ਨਾ ਬਹੁਤ ਜ਼ਿਆਦਾ ਧੁੱਪ ਆਉਂਦੀ ਹੈ। ਤੇ ਵੀਡੀਓ ਦੇ ਵਿੱਚ ਤੁਸੀਂ ਹਜੇ ਬਣੇ ਰਹੋ ਜੀ, ਐਂਡ ਦੇ ਵਿੱਚ ਨਾ ਮੈਂ ਗੱਲ ਕਰੂੰਗੀ। ਜਿਵੇਂ ਇੱਕ ਭੈਣ ਨੇ ਕਮੈਂਟ ਕੀਤਾ ਸੀ, ਉਹਨਾਂ ਨੇ ਪੁੱਛਿਆ ਸੀ ਵੀ ਉਹਨਾਂ ਦੇ ਰਸੌਲੀ ਆ, ਹੈ ਨਾ, ਤਾਂ ਕਰਕੇ ਪ੍ਰੈਗਨੈਂਸੀ ਨਹੀਂ ਹੁੰਦੀ। ਹਾਂਜੀ, ਰਸੌਲੀ ਕਰਕੇ ਪ੍ਰੈਗਨੈਂਸੀ ਨਹੀਂ ਹੁੰਦੀ ਹੈਗੀ ਨਾ, ਤੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਰਸੌਲੀ ਦੀ, ਡਾਕਟਰ ਤੋਂ ਵੀ ਇਲਾਜ ਇਹਦਾ ਬਹੁਤ ਘੱਟ ਹੁੰਦਾ ਗਾ, ਹੈ ਨਾ। ਤੇ ਆਪਾਂ ਉਸ ਬਾਰੇ ਵੀ ਗੱਲ ਕਰਾਂਗੇ, ਹੈ ਨਾ। ਤੁਹਾਨੂੰ ਐਡਰੈਸ ਤਾਂ ਨਹੀਂ, ਮੈਂ ਤੁਹਾਨੂੰ ਪਿੰਡ ਦਾ ਨਾਮ ਪਤਾ ਸਾਰਾ ਦੱਸੂੰਗੀ ਵੀ ਕਿੱਥੇ ਜਿਹੜੀ ਰਸੌਲੀ ਦਾ ਇਲਾਜ ਹੁੰਦਾ, ਜਿਹੜੀ ਬੱਚੇਦਾਨੀ ਦੇ ਵਿੱਚ ਰਸੌਲੀ ਹੁੰਦੀ ਹੈ, ਬੱਚਾ ਮਤਲਬ ਦਿੱਕਤ ਲੱਗਦੀ ਹੈ, ਬੱਚਾ ਨਹੀਂ ਹੁੰਦਾ ਰਸੌਲੀ ਕਰਕੇ, ਹੈ ਨਾ। ਉਹਦੇ ਬਾਰੇ ਮੈਂ ਐਂਡ ਵਿੱਚ ਗੱਲ ਕਰੂੰਗੀ, ਹੈ ਨਾ। ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਨੇਗੇ ਅਤੇ ਕੋਈ ਗੱਲ ਨਹੀਂ ਜੀ, ਆਪਾਂ ਇਸ ਪਰਮਾਤਮਾ ਨੇ ਕੀ ਪਤਾ ਹੁੰਦਾ, ਹੈ ਨਾ, ਮੇਰੇ ਥਰੂ ਤੁਹਾਡਾ, ਹੈ ਨਾ, ਇਲਾਜ ਹੋਣਾ ਹੋਵੇ ਪਰਮਾਤਮਾ ਨੇ, ਚਲੋ ਮੈਨੂੰ ਤਾਂ ਹੀ YouTube 'ਤੇ ਲਿਆਂਦਾ, ਹੈ ਨਾ, ਅਤੇ ਕੋਈ ਤੁਹਾਡਾ ਭਲਾ ਹੋਣਾ ਹੋਵੇ, ਆਪਾਂ ਸਾਰੀ ਗੱਲਬਾਤ ਕਰ ਦਿਆਂਗੇ, ਠੀਕ ਆ ਜੀ। ਬਣੇ ਰਹੋ ਅਤੇ ਸਾਰੇ ਜਾਣੇ ਇੱਕ ਵਾਰ ਮੇਰੇ ਕਹਿਣ 'ਤੇ ਤੁਸੀਂ ਡਾਕਟਰ ਨਾਲ ਵੀ ਗੱਲ ਕਰਕੇ ਦੇਖਿਓ। ਅਤੇ ਬਾਕੀ ਤੁਹਾਨੂੰ ਕੋਈ ਗੱਲ ਨਹੀਂ ਜੀ, ਮੈਂ ਕੋਈ ਦੇਸੀ ਦਵਾਈ ਮੈਂ ਹੋਈ ਉਹ ਵੀ ਤੁਹਾਡੇ ਨਾਲ ਮੈਂ ਜ਼ਰੂਰ, ਵੈਸੇ ਤਾਂ ਬਹੁਤ ਦਵਾਈਆਂ ਨੇ, ਕੋਈ ਗੱਲ ਨਹੀਂ ਜੀ, ਮੈਂ ਪਹਿਲਾਂ ਥੋੜ੍ਹਾ ਜਿਹਾ ਕਨਫਰਮ ਕਰਕੇ ਫਿਰ ਮੈਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰੂੰਗੀ, ਸਾਰੀ ਦਵਾਈ ਸ਼ੇਅਰ ਕਰੂੰਗੀ, ਠੀਕ ਆ ਜੀ। ਅਤੇ ਬਾਕੀ ਕੋਈ ਗੱਲ ਨਹੀਂ ਜੀ, ਅਤੇ ਆਪਾਂ ਪਰਮਾਤਮਾ ਨੇ ਚਾਹਿਆ ਤਾਂ ਸਭ ਕੁਛ ਠੀਕ ਹੋ ਜੂ, ਘਬਰਾਓ ਨਾ, ਕਿਸੇ ਦੀ ਟੈਨਸ਼ਨ ਨਾ ਲਿਆ ਕਰੋ।
ਲਓ ਜੀ, ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਨਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਆਪਾਂ ਜਿਹੜੀ ਨਵੀਂ ਕਾਰ ਲਈ ਆ, ਉਹਨੂੰ ਬਹੁਤ ਮਤਲਬ ਵੀਡੀਓ 'ਤੇ ਬਹੁਤ ਜ਼ਿਆਦਾ ਤੁਸੀਂ ਨਾ ਪਿਆਰ ਦਿੱਤਾ, ਸਾਰਿਆਂ ਨੇ ਵਧਾਈਆਂ ਦਿੱਤੀਆਂ ਨੇ ਅਤੇ ਮੈਂ ਵੀ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅਤੇ ਦੂਸਰੀ ਗੱਲ ਇੱਕ ਹੋਰ, ਅਤੇ ਮੈਂ ਭੈਣ ਦਾ ਕਮੈਂਟ ਪੜ੍ਹਿਆ, ਉੱਥੇ ਵੀ ਕਾਫੀ ਸਾਰੇ ਕਮੈਂਟ ਆਏ ਹੋਏ ਨੇ, ਹੈ ਨਾ, ਜਿਵੇਂ ਕਿ ਮੈਂ ਵੀਡੀਓ ਪਾਇਆ ਸੀ ਵੀ ਜਿਹੜੀਆਂ ਭੈਣਾਂ ਦੇ ਬੱਚਾ ਹਜੇ ਤੱਕ ਨਹੀਂ ਹੋਇਆ, ਹੈ ਨਾ, ਅਤੇ ਇਹ ਗੱਲ ਵੀ ਸਹੀ ਹੈ ਜੀ, ਜੇ ਤੁਸੀਂ ਉਹ ਡਾਕਟਰ ਨਾਲ ਗੱਲ ਕਰਦੇ ਉੱਥੇ ਇੱਕ ਮੈਂ ਗੁਰੂ ਘਰ ਵੀ ਦੱਸਿਆ, ਪਹਿਲਾਂ ਵੀ ਮੈਂ ਵੀਡੀਓ ਸ਼ੇਅਰ ਕੀਤੀ ਹੋਈ ਆ, ਹੈ ਨਾ, ਤਾਂ ਤੁਹਾਨੂੰ ਉੱਥੋਂ ਮੇਰੇ ਹਿਸਾਬ ਨਾਲ ਵੀ 100% ਤੁਹਾਨੂੰ ਰਿਜ਼ਲਟ ਮਿਲਣਗੇ। ਬਾਕੀ ਵਾਹਿਗੁਰੂ ਜੀ ਦੇ ਹੱਥ ਹੁੰਦਾ ਦੇਖੋ, ਹੈ ਨਾ, ਵੀ ਜਿਵੇਂ ਉੱਥੇ ਪਰ ਜਿਹੜਾ ਪਰਹੇਜ਼ ਉਹ ਪੂਰਾ ਰੱਖਣਾ ਪੈਂਦਾ, ਜਿਵੇਂ ਘਰ ਦੇ ਵਿੱਚ ਸ਼ਰਾਬ ਹੈ ਨਾ, ਅੰਡਾ ਮੀਟ, ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ ਪਊਗਾ। ਅਤੇ ਪਰ ਮੈਂ ਉਹ ਭੈਣ ਦਾ ਹੁਣ ਕਮੈਂਟ ਪੜ੍ਹਿਆ, ਉਹ ਭੈਣ ਕਹਿੰਦੀ ਵੀ ਮੇਰੇ ਮਤਲਬ ਵਿਆਹ ਨੂੰ 10 ਸਾਲ ਹੋ ਗਏ, ਮੇਰੇ ਬੱਚਾ ਨਹੀਂ ਹੋਇਆ, ਅਤੇ ਮਤਲਬ ਲੋਕ ਵੀ ਹੱਸ ਕੇ ਪੁੱਛਦੇ ਨੇ, ਹੈ ਨਾ, ਮਤਲਬ ਕਿ ਮੈਂ ਉਹ ਆਪ ਵੀ ਭੈਣ ਕਹਿੰਦੇ ਵੀ ਮੈਨੂੰ ਵੀ ਡਰ ਲੱਗਦਾ ਵੀ ਕਿਸੇ ਦਾ ਬੱਚਾ ਨਾ ਬਿਮਾਰ ਹੋ ਜਾਵੇ, ਮੈਂ ਅੰਦਰ ਵੜ ਜਾਂਦੀ ਹਾਂ, ਐਵੇਂ ਭੈਣ ਨੇ ਲਿਖਿਆ ਹੋਇਆ ਗਾ। ਅਤੇ ਪਹਿਲੀ ਗੱਲ ਤਾਂ ਭੈਣੇ ਤੁਸੀਂ ਟੈਨਸ਼ਨ ਛੱਡੋ, ਕਿਸੇ ਦੀ ਟੈਨਸ਼ਨ ਨਾ ਲਓ, ਹੈ ਨਾ। ਪਰ ਇਹ ਹੁੰਦੀ ਹੈ ਟੈਨਸ਼ਨ ਬਹੁਤ ਵੱਡੀ ਹੁੰਦੀ ਹੈ, ਮੈਂ ਇਹ ਨਹੀਂ ਕਹੂੰਗੀ ਵੀ ਟੈਨਸ਼ਨ ਨਹੀਂ ਹੁੰਦੀ, ਵੱਡੀ ਹੁੰਦੀ ਹੈ, ਪਰ ਤੁਸੀਂ ਨਾ ਟੈਨਸ਼ਨ ਨੂੰ ਦੂਰ ਕਰੋ ਅਤੇ ਪਰਮਾਤਮਾ ਸਭ ਠੀਕ ਕਰਨਗੇ। ਕੋਈ ਗੱਲ ਨਹੀਂ ਜੀ, ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕਰੂੰ ਕਿਉਂਕਿ ਉਹ ਦੇਸੀ ਦਵਾਈਆਂ ਬਣਾਉਂਦੇ ਨੇ। ਮੈਂ ਅੱਜ ਗੱਲ ਕੀਤੀ ਵੀ ਸੀ, ਉਹ ਕਹਿੰਦੇ ਹਾਂ ਵੀ ਇੱਦਾਂ ਦੀ ਦਵਾਈ ਹੈਗੀ ਹੈ ਮੇਰੇ ਕੋਲ, ਵੀ ਮੈਂ ਮੇਰੇ ਨਾਲ ਨਾ ਸ਼ਾਮ ਨੂੰ ਗੱਲ ਕਰਨਗੇ, ਫਿਰ ਮੈਂ ਤੁਹਾਡੇ ਨਾਲ ਕੱਲ੍ਹ ਨੂੰ ਉਹ ਸਾਰਾ ਵੀਡੀਓ ਸ਼ੇਅਰ ਕਰੂੰਗੀ ਵੀ ਕਿਹੜੀ ਦਵਾਈ ਆ, ਹੈ ਨਾ। ਅਤੇ ਠੀਕ ਆ ਜੀ, ਹੋ ਸਕੇ ਆਪਾਂ ਤੁਹਾਨੂੰ ਤੁਹਾਡੇ ਘਰ ਹੀ ਦਵਾਈ ਭੇਜ ਦੇਵਾਂਗੇ, ਪਰ ਤੁਹਾਡਾ ਭਲਾ ਹੋਣਾ ਚਾਹੀਦਾ। ਅਤੇ ਬਾਕੀ ਤਾਂ ਦੇਖੋ ਉਸ ਵਾਹਿਗੁਰੂ ਜੀ ਦੇ ਹੱਥ ਹੁੰਦਾ। ਅਤੇ ਉੱਥੇ ਇੱਕ, ਹੈ ਨਾ, ਕਮੈਂਟ ਹੋਰ ਵੀ ਕੀਤਾ ਗਾ, ਉਹ ਕਹਿੰਦੇ ਵੀ ਮਤਲਬ ਉਹਨਾਂ ਨੇ ਵੀ ਵਧੀਆ ਕਿਹਾ ਕਿ ਇੱਕ ਭੈਣ ਨੇ ਕਿਹਾ ਵੀ ਚੁਪਹਿਰਾ ਸਾਹਿਬ ਕਰੋ, ਇਹ ਵੀ ਠੀਕ ਆ ਜੀ। ਡਾਕਟਰ ਤੋਂ ਵੱਡੇ ਰੱਬ ਨੇ, ਹੈ ਨਾ ਜੀ, ਜੇ ਡਾਕਟਰ ਵੀ ਜਵਾਬ ਦੇ ਜਾਂਦੇ ਨੇ ਤਾਂ ਉਹ ਪਰਮਾਤਮਾ ਅੱਗੇ ਆਪਾਂ ਅਰਦਾਸ ਕਰਦੇ ਹਾਂ, ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਤਾਂ ਜ਼ਰੂਰ ਸੁਣੀ ਜਾਂਦੀ ਆ। ਸੱਚੇ ਮਨ ਨਾਲ ਜੇਕਰ ਆਪਾਂ ਕੋਈ ਵੀ ਅਰਦਾਸ ਕਰਦੇ ਹਾਂ ਤਾਂ ਉਹ ਵਾਂਝੀ ਨਹੀਂ ਜਾਂਦੀ ਹੈਗੀ, ਵਾਹਿਗੁਰੂ ਜੀ ਉਹਨੂੰ ਜ਼ਰੂਰ ਸੁਣ ਕੇ ਪੂਰੀ ਕਰਦੇ ਨੇ, ਠੀਕ ਆ ਜੀ।
ਤੇ ਦੂਸਰਾ ਕਿਸੇ ਭੈਣ ਦੇ 3 ਸਾਲ ਹੋ ਗਏ, ਕਿਸੇ ਭੈਣ ਦੇ 5 ਸਾਲ, ਇੱਕ ਭੈਣ ਦੇ 16 ਸਾਲ ਹੋ ਗਏ। ਕੋਈ ਨਹੀਂ, ਸਾਰੀਆਂ ਭੈਣਾਂ ਲਈ ਆਪਾਂ ਜਿਹੜੀ ਦਵਾਈ ਦਾ ਹੱਲ ਕਰਦੇ ਹਾਂ, ਹੱਲ ਕਰਾਂਗੇ, ਬਾਕੀ ਵਾਹਿਗੁਰੂ ਜੀ ਦੇ ਹੱਥ ਆ, ਹੈ ਨਾ। ਤੇ ਬਾਕੀ ਜਿਹੜਾ ਮੈਂ ਤੁਹਾਨੂੰ ਇਹ ਡਾਕਟਰ ਦਾ ਨੰਬਰ ਦਿੱਤਾ, ਤੁਸੀਂ ਗੱਲ ਕਰ ਲਿਓ ਇੱਕ ਵਾਰ ਮੇਰੇ ਕਹਿਣ 'ਤੇ, ਜੋ ਵੀ ਤੁਹਾਨੂੰ ਦੇਖੋ ਤੁਸੀਂ ਵੈਸੇ ਵੀ ਚਲੋ ਬੈਠੇ ਹੋ, ਹੈ ਨਾ ਭੈਣੋ, ਵੀ ਤੁਸੀਂ ਟਰਾਈ ਕਰਨ ਦੇ ਵਿੱਚ ਕੋਈ ਹਰਜ ਨਹੀਂ ਹੁੰਦਾ। ਕੀ ਪਤਾ ਹੁੰਦਾ ਤੁਹਾਡਾ ਕਿੱਥੋਂ ਭਲਾ ਹੋ ਜਾਵੇ, ਹੈ ਨਾ, ਕੋਈ ਪਤਾ ਨਹੀਂ ਹੁੰਦਾ ਜੀ। ਕਹਿੰਦੇ ਹੁੰਦੇ ਨੇ ਚੁੰਡੀ ਦੀ ਸਵਾਹ ਦੀ ਚੁੰਡੀ ਤੋਂ ਹੀ ਆਪਾਂ ਨੂੰ ਫਾਇਦਾ ਹੋ ਜਾਂਦਾ, ਆਪਾਂ ਇੰਨੀਆਂ ਮਹਿੰਗੇ ਮਹਿੰਗੇ ਦਵਾਈਆਂ ਖਾ ਕੇ, ਹੈ ਨਾ, ਇਹ ਹੋ ਜਾਂਦਾ ਵੀ ਤੁਸੀਂ ਇੱਕ ਵਾਰ ਗੱਲ ਕਰ ਲਓ। ਬਾਕੀ ਕੋਈ ਗੱਲ ਨਹੀਂ ਜੀ, ਜਿਹੜੀ ਵੀ ਦਵਾਈ ਮੈਨੂੰ ਮਿਲੀ, ਪਰ ਮੈਨੂੰ ਇਹ ਹੁੰਦਾ ਵੀ ਉਹ ਦਵਾਈ ਵਧੀਆ ਹੋਵੇ, ਮੈਂ ਤੁਹਾਡੇ ਨਾਲ ਤਾਂ ਸ਼ੇਅਰ ਕਰਾਂ, ਹੈ ਨਾ। ਤੇ ਕੋਈ ਗੱਲ ਨਹੀਂ ਜੀ, ਉਹ ਵੀ ਸ਼ੇਅਰ ਕਰਾਂਗੇ। ਬਾਕੀ ਕੋਈ ਗੱਲ ਨਹੀਂ ਭੈਣੇ ਜੀ। ਇੱਕ ਭੈਣ ਨੇ ਉੱਥੇ ਕਿਹਾ ਸੀ ਵੀ ਰਸੌਲੀਆਂ ਨੇ, ਹੈ ਨਾ, ਪਤਾ ਨਹੀਂ ਇਹੀ ਭੈਣ ਨੇ ਕਿਹਾ ਸੀ, ਪਤਾ ਨਹੀਂ ਹੋਰ ਭੈਣ ਨੇ, ਕਿਉਂਕਿ ਉੱਥੇ ਕਾਫੀ ਕਮੈਂਟ ਆਏ ਹੋਏ ਨੇਗੇ, 6-7 ਕਮੈਂਟ ਆਏ ਹੋਏ ਨੇ ਇੱਕ ਕਮੈਂਟ ਦੇ ਉੱਪਰ ਭੈਣ ਦੇ, ਹੈ ਨਾ। ਤੇ ਜਿਹੜੀ ਰਸੌਲੀ ਆ, ਜੇਕਰ ਤੁਹਾਡੀ ਰਸੌਲੀ ਕਰਕੇ ਨਹੀਂ ਬੱਚਾ ਹੋ ਰਿਹਾ ਤਾਂ ਤੁਸੀਂ ਨਾ ਇੱਥੇ ਬੁਢਲਾਡੇ ਕੋਲ ਬੋਹਾ ਕੋਲੇ ਗੰਡੂਆਂ ਪਿੰਡ ਆ, ਇੱਕ ਤਾਂ ਸਾਡੇ ਵਾਲਾ ਗੰਡੂਆਂ, ਇੱਕ ਗੰਡੂਆਂ ਉੱਧਰ, ਦੋ ਗੰਡੂਆਂ ਹੋਰ ਨੇ। ਤੁਸੀਂ ਬੋਹਾ ਕੋਲੇ ਗੰਡੂਆ ਗਾ, ਗੰਡੂਆਂ ਜਾਣਾ, ਉੱਥੇ ਇੱਕ ਸਿੰਬਿਆਂ ਦੀ ਭੈਣ ਆਗੀ, ਸਿੰਬੇ ਨੇ ਉਹ, ਤੇ ਉਹ ਭੈਣ ਨਾ ਰਸੌਲੀ ਦਾ ਥੌਲਾ ਪਾਉਂਦੀ ਹੈ, ਜਿਵੇਂ ਕਿ ਅੱਗੇ ਸੂਸੀ ਦਾ ਕੱਪੜਾ ਹੁੰਦਾ ਸੀ ਨਾ, ਸੂਸੀ ਦਾ ਕੱਪੜਾ ਤੁਸੀਂ ਸ਼ਾਇਦ ਜਾਣਦੇ ਹੋਵੋ ਭੈਣੇ, ਨਹੀਂ ਤਾਂ ਪੁੱਛ ਲਿਓ ਤੁਸੀਂ ਕਿਸੇ ਨੂੰ। ਸੂਸੀ ਦੇ ਕੱਪੜੇ ਨੂੰ ਉਹ ਵੱਟ ਕੇ ਮਤਲਬ ਕਿ ਉੱਦਾਂ ਉਹ ਜਿੱਥੇ ਵੀ ਰਸੌਲੀ ਹੁੰਦੀ ਹੈਗੀ, ਹੈ ਨਾ, ਬੱਚੇਦਾਨੀ ਦੀ ਜਿਹੜੀ ਰਸੌਲੀ ਹੈਗੀ ਹੈ ਨਾ, ਉੱਥੇ ਉਹ ਭੈਣ ਆਪੇ ਥੌਲਾ ਪਾਉਂਦੇ ਨੇ। ਤੁਹਾਨੂੰ ਜਾਣਾ ਪਊਗਾ ਐਤਵਾਰ ਤੇ ਸ਼ਨੀਵਾਰ, 2 ਦਿਨ ਲਗਾਤਾਰ ਜਾਣਾ ਹੁੰਦਾ, 5 ਵਾਰ ਜਾਣਾ ਹੁੰਦਾ ਗਾ, 5 ਵਾਰ ਮਤਲਬ 5 ਐਤਵਾਰ ਹੋ ਜਾਂਦੇ, ਲਗਾਤਾਰ ਜਾਣਾ ਗਾ। ਤੇ ਤੁਸੀਂ, ਮੇਰੇ ਕੋਲ ਨੰਬਰ ਨਹੀਂ ਹੈਗਾ ਉਹ ਭੈਣ ਦਾ, ਕਿਉਂਕਿ ਮੇਰੇ ਰਸੌਲੀ ਸੀਗੀ ਇੱਥੇ ਆ, ਇੱਥੇ ਸੀਗੀ। ਆ ਦੇਖੋ, ਆ ਨਿਸ਼ਾਨ ਵੀ ਆਹ ਵਾਲਾ, ਆ ਦੇਖੋ, ਆਹ ਵਾਲਾ ਜਿਹੜਾ ਨਿਸ਼ਾਨ ਦਿਸਦਾ ਨਾ, ਆਹ ਮੇਰੇ ਇੱਥੇ ਕਾਫੀ ਵੱਡੀ ਰਸੌਲੀ ਹੋ ਗਈ ਸੀ, ਦਰਦ ਵੀ ਹੋਣ ਲੱਗ ਗਿਆ ਸੀਗਾ, ਪਰ ਮੇਰੀ ਰਸੌਲੀ ਉੱਥੋਂ ਠੀਕ ਹੋ ਗਈ। ਚਲੋ ਇਹ ਤਾਂ ਹੱਥ ਦੀ ਰਸੌਲੀ ਹੈ, ਕੋਈ ਟੈਨਸ਼ਨ ਨਹੀਂ ਨਾ। ਤੇ ਜਿਹੜੀ ਮੇਨ ਮੁੱਦੇ ਤੇ ਆਉਂਦੇ ਆਪਾਂ, ਜਿਹੜੀ ਰਸੌਲੀ ਹੁੰਦੀ ਹੈਗੀ ਇਹ ਬੱਚੇਦਾਨੀ ਵਿੱਚ, ਹਨਾ, ਬੱਚੇ ਹੋਣ ਤੋਂ ਆਪਾਂ ਨੂੰ ਦਿੱਕਤ ਲੱਗਦੀ ਹੈਗੀ, ਜਿਹੜੀ ਇਹ ਰਸੌਲੀ ਹੁੰਦੀ ਹੈ, ਇਹ ਭੈਣ ਉਹ ਪੱਕਾ ਇਲਾਜ ਕਰਦੇ ਨੇ। ਤੇ ਇਹ ਜਿਹੜੇ ਉਹ ਭੈਣ ਥੌਲਾ ਪਾਉਂਦੇ ਨੇ, ਹਨਾ, ਤੇ ਬੱਚਾ ਵੀ ਜ਼ਰੂਰ ਹੋਊਗਾ। ਮਤਲਬ ਕਿ ਜਿਵੇਂ ਸਾਡੇ ਗੁਆਂਢ ਦੇ ਵਿੱਚ ਨਿਸ਼ਾਨ ਦੀ ਮੰਮੀ ਦੇ ਵੀ ਸੀਗੀਆਂ ਬੱਚੇਦਾਨੀ ਦੇ ਵਿੱਚ ਰਸੌਲੀਆਂ ਸੀਗੀਆਂ, ਜਿਹੜੀਆਂ ਤੁਸੀਂ ਕਹਿ ਰਹੇ ਹੋ, ਤੇ ਉਹ ਉੱਥੋਂ ਮੈਂ ਲੈ ਕੇ ਗਈ ਸੀ ਉਹਨਾਂ ਨੂੰ, ਉੱਥੇ ਥੌਲਾ ਪਵਾਇਆ ਸੀ ਤੇ ਉਹਦੀ ਮਤਲਬ ਕਿ ਇਹਨਾਂ ਨੂੰ ਮਹੀਨਾ ਜਾਂ 2 ਮਹੀਨਿਆਂ ਬਾਅਦ ਹੀ ਇਹਨਾਂ ਮਤਲਬ ਪ੍ਰੈਗਨੈਂਸੀ ਹੋ ਗਈ ਸੀਗੀ, ਹੈ ਨਾ। ਇਹਨਾਂ ਨੂੰ ਜਿਹੜਾ ਨਿਸ਼ਾਨ ਹੋਇਆ, ਉਦੋਂ ਨਿਸ਼ਾਨ ਤੋਂ ਪਹਿਲਾਂ ਰਸੌਲੀਆਂ ਸੀ ਇਹਦੀ ਮੰਮੀ ਨੂੰ, ਮਤਲਬ ਕਿ ਕਾਫੀ ਦੂਰ ਤੋਂ ਇਹਨੇ ਦਵਾਈ ਖਾ ਲਈ ਸੀ, ਬਰਨਾਲੇ ਵੀ ਖਵਾ ਲਈ ਸੀ, 3-3 ਮਹੀਨਿਆਂ ਦਾ ਜਿਵੇਂ ਕੋਰਸ ਸੀਗਾ ਨੇ, ਸ਼ਾਇਦ ਬਠਿੰਡੇ ਤੋਂ ਵੀ, ਮੇਰੇ ਯਾਦ ਨਹੀਂ, ਖਾਧੀ ਇਹਨੇ ਦਵਾਈ, ਹੈ ਨਾ। ਹਾਂ, ਤੇ ਕਾਫੀ ਟਾਈਮ ਇਹ ਮਤਲਬ ਇੱਦਾਂ ਦਵਾਈਆਂ ਦੇ ਜਿਹੜੇ ਕੋਰਸ ਸੀਗੇ 3-3 ਮਹੀਨਿਆਂ ਦੇ ਕੀਤੇ, ਪਰ ਕੋਈ ਫਾਇਦਾ ਨਹੀਂ ਹੋਇਆ ਸੀ ਰਸੌਲੀਆਂ ਨੂੰ, ਦਵਾਈ ਨਾਲ ਵੀ ਕੋਈ ਫਰਕ ਨਹੀਂ ਹੋਇਆ ਸੀ। ਉਹ ਥੌਲੇ ਨਾਲ ਇਹਦੀਆਂ ਰਸੌਲੀਆਂ ਸੀ ਜਿਹੜੀਆਂ 5 ਵਾਰ ਦੇ ਜਾਣੀ ਥੌਲੇ ਨਾਲ ਹੀ ਇਹਦੀਆਂ ਖੁਰ ਗਈਆਂ ਸੀਗੀਆਂ ਤੇ ਇਹਨੂੰ ਫਿਰ ਦੇਖੋ ਹਨਾ ਨਿਸ਼ਾਨ ਹੋਇਆ ਗਾ।
ਤੇ ਤੁਸੀਂ ਵੀ ਭੈਣੋ ਜ਼ਰੂਰ ਜਾਇਓ, ਗੰਡੂਆਂ ਪਿੰਡ ਆ ਬੋਹਾ ਕੋਲੇ, ਹਨਾ। ਤੁਸੀਂ ਕਿਸੇ ਨੂੰ ਵੀ ਪੁੱਛ ਲਿਓ, ਬੁਢਲਾਡੇ ਕੋਲ ਬੋਹਾ ਪਿੰਡ ਹੈਗਾ ਗੰਡੂਆਂ, ਉੱਥੇ ਤੁਸੀਂ ਪੁੱਛ ਲਿਓ ਵੀ ਜਿਹੜੇ ਰਸੌਲੀ ਦਾ ਭੈਣ ਥੌਲਾ ਪਾਉਂਦੇ ਨੇ, ਹਨਾ, ਸਿੰਬਿਆਂ ਦੇ ਨੇਗੇ, ਵੀ ਉਹਨਾਂ ਦੇ ਘਰੇ ਜਾਣਾ। ਤੁਹਾਨੂੰ ਕਿਸੇ ਲਵੇ ਲਾਉਣੇ ਪਿੰਡ 'ਚੋਂ ਵੀ ਪੁੱਛ ਲਓ ਤਾਂ ਤੁਹਾਨੂੰ ਸਾਰੇ ਦੱਸ ਦੇਣਗੇ, ਠੀਕ ਆ ਭੈਣੇ। ਤੇ ਜੇਕਰ ਨਾ ਸਮਝ ਆਈ ਤਾਂ ਵੀਡੀਓ ਦੁਬਾਰਾ ਦੇਖ ਲਿਓ, ਠੀਕ ਆ ਜੀ। ਗੰਡੂਆਂ ਪਿੰਡ ਬੋਹਾ ਕੋਲੇ, ਠੀਕ ਆ ਜੀ, ਰਸੌਲੀ ਦਾ ਥੌਲਾ ਪਾਉਂਦੇ ਭੈਣ ਸਿੰਬਿਆਂ ਦੀ, ਠੀਕ ਆ ਜੀ। ਬਾਕੀ ਸਾਰੀ ਗੱਲਬਾਤ ਜਿਹੜੀ ਹੋਊਗੀ ਹੋਰ ਕੋਈ, ਜਿਵੇਂ ਮੈਨੂੰ ਕੋਈ ਦਵਾਈ ਦਾ ਉਹ ਹੋਇਆ ਹਨਾ, ਪਰ ਮੈਨੂੰ ਇਹ ਹੁੰਦਾ ਵੀ ਸਰਤੀ ਹੋਵੇ, ਪੱਕਾ ਇਲਾਜ ਹੋਵੇ, ਤਾਂ ਮੈਂ ਤੁਹਾਡੇ ਨਾਲ ਜ਼ਰੂਰ ਅੱਜ ਸ਼ਾਮ ਨੂੰ ਗੱਲ ਕਰਕੇ ਕੱਲ੍ਹ ਵਾਲੇ ਵਲੌਗ ਦੇ ਵਿੱਚ ਜ਼ਰੂਰ ਸ਼ੇਅਰ ਕਰੂੰਗੀ, ਠੀਕ ਆ ਜੀ। ਤੇ ਚਲੋ ਜੀ, ਇੱਕ ਭੈਣ ਪੁੱਛਦੇ ਸੀ ਪਿਗਮੈਂਟੇਸ਼ਨ ਦੀ ਕਰੀਮ ਦੱਸੋ। ਤੁਸੀਂ ਕੀ ਕਰਨਾ ਪਿਗਮੈਂਟੇਸ਼ਨ ਤੋਂ ਪਹਿਲਾਂ ਖਾਣ ਪੀਣ ਦਾ ਧਿਆਨ ਰੱਖਣਾ ਸਾਰਾ, ਫਿਰ ਤੁਸੀਂ ਲੈਣਾ ਖੀਰੇ ਦਾ ਜੂਸ। ਖੀਰੇ ਦੇ ਜੂਸ ਦੇ ਵਿੱਚ ਵਿਟਾਮਿਨ ਈ ਦੇ 2-3 ਕੈਪਸੂਲ ਪਾ ਲਓ, ਐਲੋਵੇਰਾ ਜੈਲ ਪਾ ਲਓ, ਮਿਕਸ ਕਰਕੇ ਕਰੀਮ ਬਣਾ ਕੇ ਰੱਖ ਲਓ, ਠੀਕ ਹੈ ਜੀ। ਉਹ ਰਾਤ ਨੂੰ ਲਾਓ, ਦਿਨ ਦੇ ਵਿੱਚ ਲਾਓ, ਤੁਹਾਡਾ ਫੇਸ ਸਾਫ਼ ਹੋ ਜਾਊ। ਚਲੋ ਜੀ ਠੀਕ ਹੈ, ਫਿਰ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.